GK vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਜਿਨ੍ਹਾਂ ਵੀਵਰਸ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਹੈ ਭੰਡਾਰਾ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਆਪਣੇ ਪੁੱਤਰ ਅਤੇ ਆਪਣੀ ਪਤਨੀ ਨਾਲ ਬਾਹਰ ਖਾਣਾ ਖਾਣ ਜਾ ਰਿਹਾ ਸੀ। ਉਸ ਦੀ ਪਤਨੀ ਨੇ ਆਪਣੀ ਸੱਸ ਨੂੰ ਕਿਹਾ ਕਿ ਮਾਂ ਜੀ, ਅਸੀਂ ਬਾਹਰ ਖਾਣਾ ਖਾਣ ਜਾ ਰਹੇ ਹਾਂ, ਤੁਸੀਂ ਆਪਣਾ ਖਾਣਾ ਬਣਾ ਕੇ ਖਾ ਲੈਣਾ। ਉਸ ਦੀ ਸੱਸ ਬੋਲੀ, ਪੁੱਤ, ਮੈਨੂੰ ਤਾਂ ਗੈਸ ਹੀ ਚਲਾਉਣਾ ਨਹੀਂ ਆਉਂਦਾ। ਬਹੂ ਬੋਲੀ, ਮਾਂ ਜੀ, ਜੇਕਰ ਤੁਹਾਨੂੰ ਗੈਸ ਨਹੀਂ ਚਲਾਉਣਾ ਆਉਂਦਾ ਤਾਂ ਨਾਲ ਦੇ ਮੰਦਰ 'ਚ ਅੱਜ ਭੰਡਾਰਾ ਹੈ, ਤੁਸੀਂ ਭੰਡਾਰੇ ਤੋਂ ਹੀ ਜਾ ਕੇ ਖਾਣਾ ਖਾ ਲੈਣਾ। ਉਸ ਦਾ ਪੁੱਤ ਅਤੇ ਪੁੱਤਰਾ ਖੜ੍ਹੇ ਇਹ ਸਭ ਕੁਝ ਸੁਣ ਰਹੇ ਸਨ, ਪਰ ਉਹਨਾਂ ਵਿੱਚੋਂ ਕੋਈ ਵੀ ਕੁਝ ਨਾ ਬੋਲਿਆ। ਤੇ ਮਾਂ ਨੇ ਸੋਚਿਆ, ਚੱਲ ਕੋਈ ਨਹੀਂ, ਮੈਂ ਭੰਡਾਰੇ ਤੋਂ ਜਾ ਕੇ ਹੀ ਖਾ ਲਵਾਂਗੀ, ਕਿਉਂਕਿ ਕਰਮਾਂ ਵਾਲੇ ਨੂੰ ਹੀ ਭੰਡਾਰੇ ਵਿੱਚ ਭੋਜਨ ਨਸੀਬ ਹੁੰਦਾ ਹੈ। ਕੁਝ ਦਿਨ ਬੀਤੇ, ਉਸਦੇ ਪੁੱਤਰ ਨੂੰ ਛੁੱਟੀ ਸੀ। ਅੱਜ ਉਸਦਾ ਪੁੱਤਰ ਘਰ ਸੀ। ਉਸਨੇ ਸੋਚਿਆ ਕਿ ਆਪਣੇ ਪਰਿਵਾਰ ਨਾਲ ਸਮਾਂ ਬਿਤਾਇਆ ਜਾਵੇ। ਉਹ ਆਪਣੀ ਪਤਨੀ ਅਤੇ ਬੱਚੇ ਨਾਲ ਬੈਠਾ ਗੱਲਾਂ ਕਰ ਰਿਹਾ ਸੀ। ਉਸਦੀ ਪਤਨੀ ਨੇ ਆਪਣੇ ਬੱਚੇ ਨੂੰ ਪੁੱਛਿਆ, ਪੁੱਤ, ਤੂੰ ਵੱਡਾ ਹੋ ਕੇ ਕੀ ਬਣੇਗਾ? ਉਸਦੇ ਪੁੱਤਰ ਨੇ ਕਿਹਾ ਕਿ ਮੈਂ ਵੱਡਾ ਹੋ ਕੇ ਪੜ੍ਹ ਲਿਖ ਕੇ ਕਲੈਕਟਰ ਬਣਾਂਗਾ ਅਤੇ ਇਸ ਤੋਂ ਵੀ ਸੋਹਣਾ ਤੇ ਸ਼ਾਨਦਾਰ ਤੇ ਵਧੀਆ ਘਰ ਬਣਾਵਾਂਗਾ। ਉਸਦੀ ਮਾਂ ਅਤੇ ਪਿਓ ਇਹ ਸੁਣ ਕੇ ਬਹੁਤ ਖੁਸ਼ ਹੋਏ ਤੇ ਨਾਲ ਹੀ ਉਹ ਮਾਸੂਮ ਬੱਚਾ ਕਹਿੰਦਾ ਕਿ ਮੈਂ ਘਰ ਮੰਦਰ ਦੇ ਕੋਲ ਹੀ ਬਣਾਵਾਂਗਾ, ਤਾਂ ਕਿ ਜਦ ਮੈਂ ਕਦੇ ਪਾਰਟੀ ਤੇ ਜਾਵਾਂ ਤੇ ਤੁਹਾਨੂੰ ਖਾਣ ਵਿੱਚ ਪਰੇਸ਼ਾਨੀ ਨਾ ਹੋਵੇ ਤੇ ਤੁਸੀਂ ਭੰਡਾਰੇ ਤੇ ਜਾ ਕੇ ਖਾਣਾ ਖਾ ਸਕੋ। ਇਹ ਸੁਣ ਕੇ ਉਹ ਦੋਨੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਦੇ ਹੀ ਰਹਿ ਗਏ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ, ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਬਣਦੀ ਇੱਜ਼ਤ ਦੇਣੀ ਚਾਹੀਦੀ ਹੈ। ਬੱਚੇ ਉਹ ਹੀ ਸਿੱਖਦੇ ਹਨ ਜੋ ਦੇਖਦੇ ਹਨ। ਇਸ ਲਈ ਸਾਨੂੰ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਇਸੇ ਲਈ ਤਾਂ ਸਿਆਣਿਆਂ ਨੇ ਕਿਹਾ ਹੈ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਧੰਨਵਾਦ ਜੀ।